ਹੂੰ।
ਸਾਨੂੰ ਕਹਿੰਦੇ ਤੁਹਾਨੂੰ ਛੇ ਹਜ਼ਾਰ ਰੁਪਏ ਦੇਤਾ ਸਾਲ ਦਾ, ਅਸੀਂ ਕੋਈ ਭਿਖਾਰੀ ਆ ਯਾਰ?
ਹੂੰ।
ਅਸੀਂ ਭੀਖ ਮੰਗਦੇ ਮੋਦੀ ਤੋਂ? ਅਸੀਂ ਅਸੀਂ ਉਹਦੇ ਦਲਾਲ ਹੈ? ਅਸੀਂ ਆਪਣਾ ਹੱਕ ਮੰਗਦੇ, ਸਾਡਾ ਜੋ ਰੇਟ ਬਣਦਾ ਏ ਉਹ ਦੇਣ। ਅੱਜ ਕਣਕ ਦਾ ਰੇਟ ਦੇਖ ਲਓ, ਤਿੰਨ ਹਜ਼ਾਰ ਪੈਂਤੀ ਸੌ ਹੈ। ਜਿਸ ਦਿਨ ਕਿਸਾਨਾਂ ਤੋਂ ਖਰੀਦੀ, ਉਦੋਂ ਕਿੰਨੀ ਵਿਕੀ? ਅਸੀਂ ਭੀਖ ਨਹੀਂ ਮੰਗਦੇ ਸੈਂਟਰ ਤੋਂ, ਨਾ ਸਾਡੇ ਬਜ਼ੁਰਗਾਂ ਨੇ ਮੰਗੀ, ਨਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਮੰਗਣਗੀਆਂ। ਅਸੀਂ ਆਪਣਾ ਹੱਕ ਮੰਗਦੇ ਆਂ, ਜਿਹੜਾ ਸਾਡਾ ਹੱਕ ਬਣਦਾ। ਜੇ ਇੱਕ ਦਿਨ ਨਾਲ ਸੌ ਕਰੋੜ ਦਾ ਘਾਟਾ ਪੈਂਦਾ ਏ, ਅਸੀਂ ਕਦੇ ਰੋਡ ਨਹੀਂ ਰੋਕਣਗੇ। ਜਿੱਦਣ ਕੇਜਰੀਵਾਲ ਸਾਹਿਬ ਚੱਕਿਆ, ਉਸ ਦਿਨ ਇਹ ਕਿਉਂ ਦਿੱਲੀ ਨਾਲ ਸੜਕਾਂ 'ਤੇ ਬੈਠੇ? ਉਸ ਦਿਨ ਦਿੱਲੀ ਨੂੰ ਘਾਟਾ ਨਹੀਂ ਪਿਆ? ਜਿਸ ਦਿਨ ਇਹਨਾਂ ਦਾ ਇੱਕ ਮੀਆਂ ਜੀ ਇੱਥੇ ਚੱਕਿਆ ਸੀ, ਉਸ ਦਿਨ ਇਹ ਕਿਉਂ ਚੀਕਾਂ ਮਾਰਦੇ ਸੀ? ਕਿਉਂ ਇਹਨਾਂ ਦਾ ਇੱਕ ਐਮਐਲਏ ਬੋਲਦਾ, ਉਹਦੇ ਹੱਕ 'ਚ ਕਿਉਂ ਨਹੀਂ ਖੜਦੇ ਇਹ? ਜਿਵੇਂ ਉਹ ਸਾਡਾ ਇੱਕ ਭਰਾ ਕਹਿੰਦਾ ਸੀ, ਮੈਂ ਕੋਠੇ ਤੇ ਕਣਕ ਜਗਾ ਲਾਂਗਾ, ਉਗਾ ਲਾਂਗਾ, ਉਹ ਇਹਨਾਂ ਦੇ ਹੱਥ ਠੋਕੇ ਆਉਨੇ ਆ। ਇਹ ਦੇ ਵਿੱਚ ਇਹ ਮੁੱਖ ਮੰਤਰੀ ਵੀ ਦਿੱਲੀ ਦੀ ਬੋਲੀ ਬੋਲਦਾ, ਸਾਡਾ ਨਹੀਂ ਹੈ। ਮੈਂ ਠੋਕ ਕੇ ਫੇਰ ਬਾਰ-ਬਾਰ ਕਹਿਣਾ ਕਿ ਮੁੱਖ ਮੰਤਰੀ ਪੰਜਾਬ ਦਾ ਨਹੀਂ, ਮੁੱਖ ਮੰਤਰੀ ਦਿੱਲੀ ਆਰਐਸਐਸ ਦਾ, ਉਹ ਗੁਲਾਮ ਬੰਦਾ ਏ। ਸਿਰਫ ਪੱਗ ਸਿਰ ਪਰ ਦਿਖਦੀ ਹੈ, ਚਾਹੇ ਉਹ ਬੇਅੰਤਾ ਬੁੱਚੜ ਹੋਵੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਵੇ, ਚਾਹੇ ਅੱਜ ਆ ਭਗਵੰਤ ਆ ਗਿਆ। ਪਰ ਜਿਸ ਦਿਨ ਸਾਨੂੰ
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ, ਅੱਜ ਜਿਹੜੀਆਂ ਇਹ ਕਾਪੀਆਂ ਸਾੜੀਆਂ ਜਾ ਰਹੀਆਂ ਤੁਹਾਡੇ ਵੱਲੋਂ, ਜਿਹੜਾ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਇਹ ਕੀ ਕਾਰਨ ਹੈ?
ਜਿਹੜਾ ਮੋਦੀ ਨੇ ਕਿਹਾ ਸੀ ਮੈਂ ਕਾਨੂੰਨ ਵਾਪਸ ਕਰਦਾ ਹਾਂ, ਕਾਨੂੰਨ ਤਾਂ ਨਹੀਂ ਉਹਨੇ ਵਾਪਸ ਕੀਤੇ, ਬਸ ਇੱਕ ਹਵਾ ਵਿੱਚ ਉਹਨਾਂ ਨੇ ਛੁਰਲੀ ਛੱਡਤੀ ਸੀ ਤੇ ਕਿਸਾਨਾਂ ਨੂੰ ਕੋਈ ਲਿਖਤੀ ਦਿੱਤਾ ਨਹੀਂ ਸੀ। ਹੁਣ ਇਹ ਦੁਬਾਰਾ ਫੇਰ ਸਾਡਾ ਜਿਹੜਾ ਮੰਡੀਕਰਨ ਆ, ਇਹਨਾਂ ਨੂੰ ਇਹ ਬੰਦ ਕਰਨ ਨੂੰ ਤੁਲਿਆ ਹੋਇਆ ਵੀ ਅਸੀਂ ਪ੍ਰਾਈਵੇਟ ਮੰਡੀਆਂ 'ਚ ਰੁਲੀਏ, ਉਹ ਸਾਡੇ ਹਿਸਾਬ ਨਾਲ ਆਪਣੇ ਹਿਸਾਬ ਨਾਲ ਸਮਾਨ ਸਾਡਾ ਚੱਕਣ ਉਹ, ਪਰ ਇਹ ਅਸੀਂ ਹੋਣ ਨਹੀਂ ਦੇਣਾ ਹੈਗਾ।
ਉਹੀ ਬਿੱਲ ਦੁਬਾਰੇ ਆ ਰਹੇ ਵਾਪਸ?
ਜੀ ਜੀ, ਉਹੀ ਹੈ। ਉਹਨੇ ਇਹ ਕਿਹਾ ਸੀ ਵੀ ਸ਼ਾਇਦ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ, ਮੇਰੇ ਤੇ ਗਲਤ ਹੋ ਗਿਆ, ਮੈਂ ਸਮਝਾਉਣ 'ਚ ਇਹਨਾਂ ਨੂੰ ਨਾ ਕਾਮਲ ਕਾਮਯਾਬ ਰਿਹਾ, ਪਰ ਇਹਨੇ ਕਾਨੂੰਨ ਰੱਦ ਨਹੀਂ ਕੀਤੇ ਹੈ, ਉਹਨਾਂ ਨੂੰ ਲਾਗੂ ਕਰ ਰਿਹਾ ਹੈ।
ਮੇਰੀ ਤਪੱਸਿਆ ਪੂਰੀ ਹੋ ਗਈ।
ਹਾਂ, ਇਹ ਕਹਿੰਦਾ ਵੀ ਜਿਹੜਾ ਮੰਡੀਕਰਨ ਖਤਮ ਵਾਲਾ ਇਹ ਵਿੱਚੇ ਹੈ ਸਾਡਾ, ਉਹ ਕਾਨੂੰਨ ਦੇ ਵਿੱਚੇ ਤੇ ਹੈ, ਤਾਂ ਹੀ ਉਹਦੇ ਅਸੀਂ ਅੱਜ ਕਾਪੀਆਂ ਸਾੜ ਰਹੇ ਹਾਂ।
ਇੱਕ ਬੀਜੇਪੀ ਆਗੂਆਂ ਵੱਲੋਂ ਬਿਆਨ ਆਇਆ ਕਿ ਜਿਹੜੇ ਕਿਸਾਨ ਐਮਐਸਪੀ ਦੀ ਗਰੰਟੀ ਮੰਗ ਰਹੇ ਨੇ, ਕਿ ਉਹ ਗਰੰਟੀ ਤਾਂ ਬਹੁਤ ਹੀ ਨੁਕਸਾਨਦਾਇਕ ਹੋਵੇਗੀ ਪੰਜਾਬ ਵਾਸਤੇ, ਕਿ ਪੰਜਾਬ ਦੇ ਸਾਨੂੰ ਸਮਝਣਾ ਚਾਹੀਦਾ ਹੈ ਕਿ
ਨਹੀਂ ਨਹੀਂ, ਐਮਐਸਪੀ ਦਾ ਮਤਲਬ ਹੈ ਉਹਨੂੰ ਮਿਨੀਮਮ ਜਿਹੜਾ ਸਪੋਰਟਿੰਗ ਪ੍ਰਾਈਸ ਮਿਲਣਾ ਚਾਹੀਦਾ। ਹੁਣ ਦੁਕਾਨਦਾਰ ਤੋਂ ਆਪਾਂ ਸਮਾਨ ਲਈਏ, ਮੰਨ ਲਓ ਚੀਨੀ ਪੰਜਾਹ ਰੁਪਏ ਕਿਲੋ ਦੁਕਾਨਦਾਰ ਦਿੰਦਾ, ਤੇ ਮੈਂ ਉਹਨੂੰ ਕਹਾਂ ਵੀ ਨਾ ਨਾ, ਮੈਂ ਤਾਂ ਵੀਹ ਰੁਪਏ ਲਊਂਗਾ। ਅਗਲਾ ਕਹਿੰਦਾ ਭਾਈ ਆਹ ਰੇਟ ਆ ਸਾਡਾ ਫਿਕਸ ਹੈ, ਤੇ ਉਹੀ ਕਿਸਾਨ ਮੰਗ ਰਿਹਾ ਜੋ ਫਿਕਸ ਰੇਟ ਹੈ, ਅਸੀਂ ਤਾਂ ਆਪਣਾ ਉਹੀ ਮੰਗ ਰਹੇ ਹਾਂ। ਕਿਉਂਕਿ ਜਾਂ ਤਾਂ ਇਹ ਕਹੇ ਭਾਈ ਵੀ ਜਿਹੜਾ ਰੇਹ ਪੱਤ ਹੈ, ਤੁਹਾਨੂੰ ਤੇਲ ਹੈ, ਕਿਸਾਨਾਂ ਨੂੰ ਇਹ ਫ੍ਰੀ ਹੈ ਭਾਈ, ਫਿਰ ਤਾਂ ਤਾਂ ਕਿਸਾਨ ਵੀ ਮੰਨੇ। ਤਾਂ ਸਾਰਾ ਕੁਝ ਸਾਨੂੰ ਉਸੀ ਰੇਟ ਤੇ ਮਿਲਦਾ, ਸਾਡੀ ਚੀਜ਼ ਉਸੀ ਰੇਟ ਪਰ ਸਾਡੀ ਫਸਲ ਵੀ ਚੱਕੀ ਜਾਣੀ ਚਾਹੀਦੀ ਹੈ। ਹਰੇਕ ਚੀਜ਼ ਦੁਕਾਨਦਾਰ ਹੈ, ਕੋਈ ਵੀ ਵਪਾਰੀ ਹੈ, ਆਪਣੇ ਸਹੀ ਰੇਟ ਪਰ ਜਾਂ ਵੱਧ ਰੇਟ ਪਰ ਜ਼ਮੀਨ ਵੇ- ਵੇਚਦਾ, ਕੋਈ ਵੀ ਚੀਜ਼ ਵੇਚਦਾ ਹੈ। ਕਿ ਕਿਸਾਨ ਹੈ, ਇਹਦਾ ਜੇ ਆਪਣਾ ਐਮਐਸਪੀ ਮੰਗ ਰਿਹਾ, ਇਹ ਜਾਇਜ਼ ਮੰਗ ਰਿਹਾ, ਇਹਦੇ 'ਚ ਕੋਈ ਗਲਤ ਨਹੀਂ ਹੈ। ਇਹ ਐਮਐਸਪੀ ਸਾਨੂੰ ਗਾਰੰਟੀ ਕਾਨੂੰਨ ਦਾ ਬਣਨਾ ਚਾਹੀਦਾ, ਇਹਦੇ ਨਾਲ ਕਿਸਾਨੀ ਬਚੂਗੀ, ਇਹਦੇ ਨਾਲ ਸਾਡਾ ਭਾਰਤ ਦੇਸ਼ ਬਚੂਗਾ।
ਇੱਕ ਅ, ਭੁੱਖ ਹੜਤਾਲ ਵੀ ਰੱਖੀ ਹੋਈ ਹੈ ਤੁਹਾਡੇ ਵੱਲੋਂ, ਕਿ ਕਿੰਨੇ ਦਿਨ ਚੱਲੇਗੀ ਭੁੱਖ ਹੜਤਾਲ ਤੁਹਾਡੀ?
ਇਹ ਜੀ ਆਪਣੇ ਪੱਚੀਵੇਂ ਜਾਂ ਛੱਬੀਵੇਂ ਦਿਨ ਚ ਚਲੇ ਗਈ ਭੁੱਖ ਹੜਤਾਲ।
ਹੂੰ।
ਜਿਸ ਦਿਨ ਤੋਂ ਪੂਰਾ ਲੜੀਵਾਰ ਬੈਠ ਰਹੇ ਹੈ, ਬਹੁਤ ਸਹਿਯੋਗ ਮਿਲ ਰਿਹਾ ਇਲਾਕੇ ਦਾ।
ਹਰੇਕ ਪਿੰਡ ਚੋਂ ਵਾਰੋ ਵਾਰੀ ਪੰਜ ਪੰਜ ਬੰਦੇ ਆ ਰਹੇ ਨੇ ਤੇ ਭੁੱਖ ਹੜਤਾਲ ਤੇ ਬੈਠ ਰਹੇ ਨੇ।
ਡੱਲੇਵਾਲ ਸਾਹਿਬ ਦੀ ਸਿਹਤ ਵੀ ਬਹੁਤ ਡਾਊਨ ਹੋ ਰਹੀ ਹੈ, ਤਾਂ ਯੂਨੀਅਨ ਇਕੱਠੀਆਂ ਹੋਣ ਦੀ ਵੀ ਗੱਲ ਆਖਦੀਆਂ ਨੇ, ਲੱਗਦਾ ਕਿ ਇਕੱਠੀਆਂ ਹੋ ਕੇ ਕਿਤੇ ਸੰਘਰਸ਼ ਜਿੱਤਿਆ ਜਾ ਸਕਦਾ?
ਅੱਜ ਮੀਟਿੰਗ ਚੱਲ ਰਹੀ ਹੈ ਪਾਤੜਾਂ ਵਿਖੇ ਤੇ ਸਾਰੇ ਜਥੇਬੰਦੀਆਂ ਉੱਥੇ ਇਕੱਠੀਆਂ ਹੋ ਕੇ ਕੋਈ ਵੱਡੀ ਕਾਲ ਲਿਖੂਗੇ, ਜਿਹਦੇ ਵਿੱਚ ਮੋਦੀ ਸਰਕਾਰ ਨੂੰ ਝੁਕਣਾ ਪਊਗਾ, ਡੱਲੇਵਾਲ ਸਾਹਿਬ ਨੂੰ ਬਚਾਉਣਾ ਪਊਗਾ।
ਹੂੰ ਪਰ ਬੀਜੇਪੀ ਆਗੂਆਂ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਜਿੰਨਾ ਮੋਦੀ ਸਾਹਿਬ ਨੇ ਪੈਸੇ ਦੇ ਨੇ ਕਿਸਾਨਾਂ ਨੂੰ ਅਕਾਊਂਟਾਂ ਦੇ ਵਿੱਚ ਪਾ ਪਾ ਕੇ, ਕਿ ਇੰਨੇ ਤਾਂ ਕਿਸੇ ਅੱਜ ਤੱਕ ਪ੍ਰਧਾਨ ਮੰਤਰੀ ਦਿੱਤੇ ਨਹੀਂ ਕਿ ਰਾਹਤ ਦਿੱਤੀ ਹੈ ਜਿਹੜੀ ਕਿਸਾਨਾਂ ਨੂੰ।
ਉਹ ਤਾਂ ਇੱਕ ਪੰਜਾਬ ਦਾ ਸਿਰਫ ਦੋ ਹਜ਼ਾਰ ਰੁਪਈਆ ਦੇ ਕੇ ਇੱਕ ਲਾਰਾ ਹੈ। ਜਿਹੜੇ ਦੂਈਆਂ ਸਟੇਟਾਂ ਹੈ ਉਹ ਗਰੀਬ ਨੇ, ਉਹਨਾਂ ਨੂੰ ਦੋ ਹਜ਼ਾਰ ਰੁਪਈਆ ਹੀ ਬਹੁਤ ਲੱਗਦਾ ਏ, ਤਾਂ ਹੀ ਉੱਧਰ ਇਹ ਸਰਕਾਰਾਂ ਬਣਾ ਬਣਾ ਜਾਂਦਾ ਤੇ ਪੰਜਾਬ 'ਚ ਤਾਂ ਹੀ ਤਾਂ ਇਹਦੀ ਕੋਈ ਸਰਕਾਰ ਨਹੀਂ ਬਣਦੀ।
ਹੂੰ ਹੂੰ
ਉਰੇ ਚਾਹੇ ਦੋ ਹਜ਼ਾਰ ਰੁਪਈਆ ਨਾ ਪਾਵੇ, ਸਾਨੂੰ ਐਮਐਸਪੀ ਦੇ ਦੇਵੇ ਬਸ।
ਐਮਐਸਪੀ ਜੀਤਾ ਜੀ, ਜਿਹੜੀਆਂ ਅੱਜ ਕਾਪੀਆਂ ਸਾੜੀਆਂ ਜਾ ਰਹੀਆਂ, ਤੁਹਾਡੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਕਾਰਨ ਹੈ? ਕਿਹਾ ਜਾ ਰਿਹਾ ਬੀਜੇਪੀ ਆਗੂ ਵੱਲੋਂ ਕਿ ਇਹ ਤਾਂ ਕਾਨੂੰਨ ਬਹੁਤ ਵਧੀਆ ਨੇ, ਕਿ ਅਜੇ ਵੀ ਕਿਸਾਨਾਂ ਨੂੰ ਸਮਝ ਨਹੀਂ ਆ ਰਹੀ, ਬਾਅਦ ਚ ਪਤਾ ਲੱਗਣਾ ਇਹਨਾਂ ਨੂੰ।
ਇਹ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ, ਇਹ ਪੂਰੇ ਵਰਲਡ ਦੇ ਦਬਾਅ 'ਚ ਆ ਕੇ ਆਪਣੇ ਹਿੰਦੁਸਤਾਨ ਦੇ ਕਿਸਾਨ ਨੂੰ ਇਹ ਮਾਰਨਾ ਚਾਹੁੰਦੀ ਹੈ। ਜਿਹੜਾ ਲੁਕਵੇਂ ਤਰੀਕੇ ਦੇ ਨਾਲ ਇਹ ਆਪਣੇ ਕਾਨੂੰਨ ਸਾਡੇ ਪਰ ਥੋਪਣਾ ਚਾਹੁੰਦੀ ਹੈ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਅੱਜ ਕੱਲ੍ਹ ਕਿਸਾਨ ਹੈ ਜਿਹੜਾ, ਉਹ ਇੰਨਾ ਸਿੱਧਾ ਸਾਦਾ ਨਹੀਂ ਰਿਹਾ, ਸਭ ਕੁਝ ਸਮਝਦਾ ਹੈ। ਉਸ ਦੇ ਸੰਬੰਧ 'ਚ ਅਸੀਂ ਅੱਜ ਆਪਣਾ ਰੋਸ ਹੈ ਜਿਹੜਾ, ਲੋਹੜੀ ਬਾਲਣ ਦੀ ਜਗ੍ਹਾ ਅਸੀਂ ਇਹਨਾਂ ਦੀਆਂ ਕਾਪੀਆਂ ਬਾਲ ਰਹੇ ਹਾਂ ਅੱਜ।
ਪਰ ਕਾਨੂੰਨ ਤਾਂ ਪਹਿਲਾਂ ਜੋ ਮੋਦੀ ਸਰਕਾਰ ਨੇ ਕਹਿਤਾ ਸੀ ਕਿ ਹਾਂ ਅਸੀਂ ਵਾਪਸ ਲੈ ਰਹੇ ਹਾਂ, ਪਰ ਉਸ ਤੋਂ ਬਾਅਦ ਜਾ ਕੇ ਤੁਸੀਂ ਫਿਰ ਜਾ ਕੇ ਧਰਨਾ ਲਾ ਲਿਆ। ਹੁਣ ਡੱਲੇਵਾਲ ਸਾਹਿਬ ਨੇ ਕਿਹਾ ਜਾ ਰਿਹਾ ਕਿ ਬਾਰ-ਬਾਰ ਕਿਸਾਨਾਂ ਵੱਲੋਂ ਧਰਨੇ ਲਾ ਕੇ ਲੋਕਾਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ।
ਮੋਦੀ ਸਰਕਾਰ ਨੇ ਉਦੋਂ ਕਾਨੂੰਨ ਵਾਪਸ ਨਹੀਂ ਲਿੱਤੇ, ਸਾਡੇ ਕਿਸਾਨਾਂ ਨੂੰ ਲੋਲੀਪੌਪ ਦਿਖਾ ਕੇ ਸਾਡੇ ਕੁਝ ਜਥੇਬੰਦੀਆਂ ਉਹਨਾਂ ਦੀਆਂ ਗੱਲਾਂ 'ਚ ਆ ਗਈਆਂ, ਉਦੋਂ ਦਿੱਲੀ ਤੋਂ ਉੱਠਿਆ ਏ। ਨਹੀਂ ਉਸੇ ਟਾਈਮ ਦਿੱਲੀ ਤੋਂ ਕਾਨੂੰਨ ਨੂੰ ਪਾਸ ਕਰਾ ਕੇ ਤਾਂ ਉੱਠਦੇ, ਫਿਰ ਅਸੀਂ ਵਧੀਆ ਰਹਿੰਦੇ। ਜਦੋਂ ਇਹ ਲੁਕਵੇਂ ਤਰੀਕੇ ਨਾਲ ਉਦੋਂ ਭਰੋਸਾ ਦੇ ਕੇ ਸਾਨੂੰ ਠਾਲਤਾ, ਹੁਣ ਦੁਬਾਰਾ ਸਾਡੇ ਕੋਲ ਕਾਨੂੰਨ ਤੇ ਕਾਨੂੰਨ ਥੋਪਿਆ ਜਾ ਰਿਹਾ ਏ। ਉਸ ਦੇ ਸੰਬੰਧ 'ਚ ਧਰਨਾ ਲਾਇਆ ਏ। ਦੇਖੋ, ਇਹੋ ਜਿਹਾ ਲੀਡਰ ਮੈਂ ਤਾਂ ਕਹਿੰਦਾ ਕਿਸਾਨਾਂ ਨੂੰ ਕਿਹਾ ਪੂਰੇ ਦੇਸ਼ ਨੂੰ ਮਿਲਣਾ ਬੜਾ ਔਖਾ ਏ। ਜਿਹੜਾ ਅੱਜ ਲੀਡਰ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ ਏ, ਇਹੋ ਜਿਹੇ ਲੀਡਰ ਬਾਰ-ਬਾਰ ਨਹੀਂ ਪੈਦਾ ਹੁੰਦੇ। ਸਾਨੂੰ ਨਹੀਂ ਇਹੋ ਜਿਹੇ ਲੀਡਰ ਬੇਦਾਗ ਮਿਲਣੇ ਤੇ ਸਾਨੂੰ ਕੋਈ ਧਰਨੇ ਦਾ ਚਾਅ ਨਹੀਂ ਹੈ। ਇਹ ਸਰਕਾਰਾਂ ਸਾਨੂੰ ਮਜਬੂਰਨ ਬਾਰਿਸ਼ਾਂ 'ਚ, ਠੰਡਾਂ 'ਚ ਸੜਕਾਂ ਤੇ ਰੋਲਦੀਆਂ ਏ।
ਕੁਲਵਿੰਦਰ ਜੀ, ਕਾਫੀ ਦੇਰ ਹੋ ਗਈ ਡੱਲੇਵਾਲ ਸਾਹਿਬ ਨੂੰ ਬੈਠੇ ਹੋਏ, ਪੰਜਾਹਵੇਂ ਦਿਨ ਚ ਮੇਰੇ ਖਿਆਲ ਚੱਲੇਗੀ ਭੁੱਖ ਹੜਤਾਲ, ਪਰ ਅਜੇ ਤੱਕ ਕੋਈ ਮੀਟਿੰਗ ਕੇਂਦਰ ਸਰਕਾਰ ਵੱਲੋਂ ਨਹੀਂ ਰੱਖੀ ਜਾ ਰਹੀ, ਕੋਈ ਪ੍ਰਸਤਾਵ ਨਹੀਂ ਆ ਰਿਹਾ। ਔਰ ਦੂਜੇ ਪਾਸੇ ਖਰੜਾ ਇੱਕ ਪੰਜਾਬ ਸਰਕਾਰ ਨੂੰ ਭੇਜ ਦਿੱਤਾ ਜਿਹੜਾ ਕਾਨੂੰਨਾਂ ਵਾਲਾ, ਖੇਤੀ ਨੀਤੀ ਵਾਲਾ, ਤਾਂ ਭਾਵੇਂ ਪੰਜਾਬ ਸਰਕਾਰ ਨੇ ਸਾਰੀ ਵਾਪਸੀ ਕਰਤਾ, ਪਰ ਉਸ ਤੋਂ ਬਾਅਦ ਜਾ ਕੇ ਹੁਣ ਤੁਹਾਡੇ ਵੱਲੋਂ ਫਿਰ ਕਾਪੀਆਂ ਸਾੜੀਆਂ ਜਾ ਰਹੀਆਂ ਲੋਹੜੀ ਤਿਉਹਾਰ।
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਤੁਸੀਂ ਕਿਹਾ ਡੱਲੇਵਾਲ ਸਾਹਿਬ ਨੂੰ ਪੰਜਾਹ ਦਿਨ ਹੋ ਗਏ, ਕੁਰਬਾਨੀਆਂ ਸਾਡੇ ਹਿੱਸੇ ਆਈਆਂ ਏ, ਕੁਰਬਾਨੀਆਂ ਅਸੀਂ ਦੇਵਾਂਗੇ, ਪਹਿਲਾਂ ਵੀ ਦਿੱਤੀਆਂ ਤੇ ਅੱਜ ਵੀ ਤਿਆਰ ਹੈ। ਕੱਲੇ ਡੱਲੇਵਾਲ ਸਾਹਿਬ ਨਹੀਂ, ਉਸ ਤੋਂ ਬਾਅਦ ਲਾਈਨ ਲੱਗੀ ਪਈ ਹੈ, ਤਿੰਨ ਚਾਰ ਆਗੂ ਜਿੰਨਿਆਂ ਦੀ ਬਲੀ ਲੈਣੀ ਸੈਂਟਰ ਸਰਕਾਰ ਨੇ ਜਾਂ ਪੰਜਾਬ ਸਰਕਾਰ ਹੋਵੇ। ਅੱਜ ਪੰਜਾਬ ਸਰਕਾਰ ਦੀ ਤੁਸੀਂ ਗੱਲ ਕੀਤੀ ਹੈ ਵੀ ਉਹਨੇ ਰੱਦ ਕਰਤੇ, ਪਰ ਕਿਤੇ ਨਾ ਕਿਤੇ ਇਹ ਅੰਦਰ ਖਾਤੇ ਉਹਨਾਂ ਦੇ ਨਾਲ ਹੈ। ਜੇ ਅੰਦਰ ਖਾਤੇ ਨਾਲ ਨਾ ਹੁੰਦੀ ਤਾਂ ਜਿਵੇਂ ਕੇਜਰੀਵਾਲ ਨੂੰ ਚੱਕਿਆ ਸੀ, ਉਵੇਂ ਹੀ ਡੱਲੇਵਾਲ ਅੱਜ ਮੌਤ ਦੇ ਮੂੰਹ 'ਚ ਬੈਠਾ। ਇਹ ਬਾਨਵੇਂ ਦੇ ਛਿਆਨਵੇਂ ਹੋ ਗਏ ਹੁਣ ਤਾਂ ਇਹ ਦਿੱਲੀ ਜੰਤਰ ਮੰਤਰੇ ਧਰਨਾ ਲਾਉਂਦੇ ਜਾਂ ਕਿਸੇ ਸੜਕ ਤੇ ਬੈਠਦੇ, ਪਰ ਇਹ ਦਿੱਲੀ ਦੇ ਹੱਥ ਠੋਕੇ ਆ। ਇਹ ਸਾਡੇ ਆਗੂ ਪਹਿਲਾਂ ਵੀ ਕਹਿ ਗਏ ਸੀ ਕਿ ਭਗਵੰਤ ਮਾਨ ਤੋਂ ਕੋਈ ਆਸ ਨਾ ਰੱਖਿਓ, ਉਦਾਂ ਹੀ ਉਛਲਿਆਂ ਵਿੱਚ ਆ ਕੇ ਤੁਸੀਂ ਇਹ ਜਿਤਾ ਤਾਂ ਲਏ, ਪਰ ਇਹ ਤੁਹਾਡੇ ਹੱਕ ਦੇ ਨਹੀਂ ਹੋਣਗੇ। ਜਿਵੇਂ ਸਾਡੇ ਨੌਜਵਾਨਾਂ ਤੇ ਕਦੇ ਯੂਏਪੀ ਲਾਤੀ, ਕਦੇ ਫਲਾਣਾ ਲਾਤਾ, ਕਦੇ ਧਮਕਾਣਾ ਲਾਤਾ, ਕਿਉਂਕਿ ਸਾਨੂੰ ਡਰਾਉਣ ਦੀ ਇਹਨਾਂ ਦੀਆਂ ਕੋਸ਼ਿਸ਼ਾਂ ਏ, ਪਰ ਸਾਡੀ ਕੌਮ ਡਰਨ ਵਾਲੀ ਨਹੀਂ ਹੈਗੀ, ਨਾ ਪਿੱਛੇ ਭੱਜਣ ਵਾਲੀ ਹੈ, ਨਾ ਪਹਿਲਾਂ ਭੱਜੇ ਸੀ। ਤੇਰਾਂ ਮਹੀਨੇ ਮੋਦੀ ਸਰਕਾਰ ਸਾਡੇ ਨਾਲ ਕਿੰਨੀਆਂ ਮੀਟਿੰਗਾਂ ਕੀਤੀਆਂ, ਦਸ ਵੀ ਮੀਟਿੰਗਾਂ ਜਾਂਦਾ ਰਿਹਾ ਏ। ਇਹਨਾਂ ਨੂੰ ਸਾਡੀ ਗੱਲ ਦਾ ਜਵਾਬ ਨਹੀਂ ਨਾ ਅੱਜ ਹੈ। ਜੇ ਇਹਨਾਂ ਕੋਲ ਜਵਾਬ ਹੈਗਾ ਏ, ਸਾਡੇ ਨਾਲ ਟੇਬਲ ਤੇ ਬੈਠਣ, ਗੱਲ ਕਰਨ, ਅਸੀਂ ਸਮਝਾਵਾਂਗੇ ਇਹਨਾਂ ਨੂੰ ਵੀ ਇਹਦਾ ਆਹ ਨੁਕਸਾਨ ਹੈ। ਇਹ ਸਿਰਫ ਕਾਰਪੋਰੇਟ ਘਰਾਣਿਆਂ ਨੂੰ, ਜਿਵੇਂ ਮੋਦੀ ਸਾਹਿਬ ਚੌਦਾਂ ਦੇ ਵਿੱਚ ਕਹਿੰਦੇ ਸੀ ਆਉਣ ਤੋਂ ਪਹਿਲਾਂ ਕਿ ਐਮਐਸਪੀ ਗਾਰੰਟੀ ਕਿਸਾਨਾਂ ਨੂੰ ਮਿਲਣੀ ਚਾਹੀਦੀ ਹੈ, ਅੱਜ ਕੀ ਹੋ ਗਿਆ ਉਹਨੂੰ? ਅੱਜ ਉਸਦੇ ਘਰ ਅੰਬਾਨੀ ਅਡਾਨੀਆਂ ਤੋਂ ਭਰ ਕੇ ਟਰੱਕ ਜਾਣ ਲੱਗ ਗਏ, ਉਹ ਅੱਜ ਉਹਨਾਂ ਦੇ ਝੋਲੀ 'ਚ ਬੈਠ ਗਿਆ ਤੇ ਸਾਡੇ ਲੋਕਾਂ ਦੇ ਬੈਰੀ ਬਣ ਗਿਆ। ਸੋ ਅਸੀਂ ਲੜਦੇ ਰਵਾਂਗੇ ਜਦੋਂ ਤੱਕ ਸਾਡੀ ਜਾਨ 'ਚ ਜਾਨ ਹੈ, ਪੰਜਾਬ ਦੇ ਵਿੱਚ ਜਾਨ ਦੀ ਜਾਨ ਹੈ, ਪੰਜਾਬ ਆਪਣੇ ਹੱਕ ਨਹੀਂ ਛੱਡੇਗਾ।
ਬੀਜੇਪੀ ਆਗੂਆਂ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਕਿ ਜਿਹੜੇ ਐਮਐਸਪੀ ਕਾਨੂੰਨ ਪਿੱਛੇ ਕਿਸਾਨ ਲੜ ਰਹੇ ਨੇ ਕਿ ਉਹਦਾ ਕਾਨੂੰਨ ਗਲਤ ਬਣ ਜਾਣਾ, ਫਿਰ ਕਿਸਾਨਾਂ ਨੇ ਬਾਅਦ ਚ ਪਛਤਾਣਾ ਹੈ, ਕਿ ਨਾਲੋਂ ਤਾਂ ਕਿ ਜਿਹੜੇ ਕਾਨੂੰਨ ਆ ਰਹੇ ਨੇ ਉਹ ਬਹੁਤ ਵਧੀਆ ਨੇ, ਕਿ ਮੋਦੀ ਸਰਕਾਰ ਨੇ ਬਹੁਤ ਵਧੀਆ ਲੈ ਕੇ ਆ ਰਹੇ ਨੇ।
ਨਹੀਂ, ਬੀਜੇਪੀ ਦਾ ਇੱਕ ਲੀਡਰ ਹੈ ਜਾਖੜ ਸਾਹਿਬ, ਉਹ ਬਿਆਨ ਦੇ ਰਿਹਾ ਹੈ ਪਰਸੋਂ ਚੌਥੇ, ਮੈਂ ਹੈਰਾਨ ਹੈ ਯਾਰ, ਐਡਾ ਸੁਲਝਿਆ ਹੋਇਆ ਲੀਡਰ ਹੈ, ਚਲੋ ਅਸੀਂ ਤਾਂ ਮੰਨ ਸਕਦੇ ਅਨਪੜ੍ਹ ਹੈ।
ਹੂੰ
ਉਹਨੇ ਬਿਆਨ ਦਿੱਤਾ ਕਿ ਐਮਐਸਪੀ ਜੇ ਬਣ ਗਈ ਤਾਂ ਪੰਜਾਬ ਨੂੰ ਘਾਟਾ ਏ।
ਹੂੰ
ਇਹਦਾ ਮਤਲਬ ਉਹ ਨਹੀਂ ਚਾਹੁੰਦਾ ਕਿ ਪੰਜਾਬ ਚੋਂ ਝੋਨਾ ਜਾਵੇ, ਉਹ ਨਹੀਂ ਚਾਹੁੰਦਾ ਕਿ ਪੰਜਾਬ ਲੋਕ ਸਾਡੇ ਝੋਨੇ ਤੋਂ ਮੁਕਤ ਹੋ ਕੇ ਹੋਰ ਫਸਲਾਂ ਬੀਜਣ।
ਹੂੰ
ਉਹ ਜਾਣੀ ਕਿ ਤਬਾਹੀ ਵੱਲ ਨੂੰ ਪੰਜਾਬ ਨੂੰ ਲੈ ਕੇ ਜਾ ਰਿਹਾ। ਠੀਕ ਹੈ, ਸਾਡੇ ਬਜ਼ੁਰਗ ਉਸ ਟਾਈਮ ਇੰਦਰਾ ਗਾਂਧੀ ਦੇ ਗੱਲਾਂ ਚ ਆ ਕੇ ਝੋਨੇ ਨੂੰ ਬੜਾਵਾ ਦੇ ਲਿਆ, ਉਹ ਸਾਡੀ ਨਲਾਇਕੀ ਹੈ, ਸਾਡੇ ਬਜ਼ੁਰਗਾਂ ਦੀ ਬਹੁਤ ਸਭ ਤੋਂ ਵੱਡੀ ਨਲਾਇਕੀ ਸੀ। ਹਰੀ ਕ੍ਰਾਂਤੀ ਲਿਆ ਕੇ ਅਸੀਂ ਆਪਣੀ ਜ਼ਿੰਦਗੀ ਛੋਟੀ ਕਰ ਲਈ, ਸੱਠ ਸਾਲ ਤੇ ਰਹਿ ਗਏ ਅੱਜ ਅਸੀਂ, ਜਿਹੜੇ ਸੌ ਸੌ ਸਾਲ ਦੇ ਸਾਡੇ ਬਜ਼ੁਰਗ ਮੱਲਾਂ ਮਾਰਦੇ ਸੀ। ਉਹ ਸਾਡੀ ਬਹੁਤ ਵੱਡੀ ਗਲਤੀ ਸੀ। ਇਸ ਹਿੰਦੁਸਤਾਨ ਦਾ ਢਿੱਡ ਭਰਨ ਵਾਸਤੇ ਅਸੀਂ ਆਪਣੀ ਜ਼ਿੰਦਗੀ ਦਾਅ ਤੇ ਲਾ ਲਈ, ਪਰ ਅੱਜ ਉਹੀ ਹਿੰਦੁਸਤਾਨ ਸਾਨੂੰ ਅੱਖਾਂ ਦਿਖਾ ਰਿਹਾ ਹੈ। ਇਹਨੂੰ ਇਹ ਨਹੀਂ ਪਤਾ ਜਿੱਦਣ ਪੰਜਾਬ ਵੱਖ ਹੋ ਗਿਆ, ਇਹਨਾਂ ਦੇ ਹੱਥ 'ਚ ਦੁਬਾਰੇ ਕਟੋਰਾ ਆ ਜਾਣਾ। ਇਹ ਪਿਛਲਾ ਇਤਿਹਾਸ ਫਰੋਲ ਕੇ ਦੇਖ ਲੈਣ, ਆਉਣ ਵਾਲਾ ਇਤਿਹਾਸ ਫੇਰ ਫਰੋਲ ਲੈਣ। ਜਿਸ ਦਿਨ ਇਹਨਾਂ ਤੋਂ ਪੰਜਾਬ ਵੱਖ ਹੋ ਗਿਆ, ਹਿੰਦੁਸਤਾਨ ਦੇ ਹੱਥ 'ਚ ਕਟੋਰਾ ਆਉਣਾ ਹੈ। ਜਿਸ ਆਰਐਸਐਸ ਦੇ ਪਿੱਛੇ ਮੋਦੀ ਸਾਹਿਬ ਲੱਗ ਕੇ ਨਾ ਪੰਜਾਬ ਨੂੰ, ਹਰਿਆਣੇ ਨੂੰ, ਜਾਟਾਂ ਨੂੰ ਕੁਚਲਣੇ ਨੂੰ ਫਿਰਦਾ ਏ, ਉਸ ਆਰਐਸਐਸ ਨੂੰ ਕੱਛਾ ਨਹੀਂ ਲੱਭਣਾ ਆਪਣਾ ਪਾਉਣ ਵਾਸਤੇ, ਕਿਉਂਕਿ ਉਹਨਾਂ ਦੀ ਕੋਈ ਕੁਰਬਾਨੀ ਨਹੀਂ। ਉਹਨਾਂ ਦਾ ਇੱਕ ਬੰਦਾ ਜੇਲ੍ਹ 'ਚ ਠੋਕਿਆ ਸੀ, ਮਾਫੀਆ ਮੰਗ ਮੰਗ ਕੇ ਬਾਹਰ ਨਿਕਲਿਆ ਜੇਲ੍ਹ 'ਚੋਂ। ਤੇ ਸਾਡੇ ਬਾਬੇ ਗਦਰੀ ਜਿਨ੍ਹਾਂ ਨੂੰ ਕਾਲੀ ਪਾਣੀ ਵੀ ਸਜ਼ਾ ਹੋ ਗਿਆ ਸੀ, ਉਹ ਕਹਿੰਦੇ ਮਰ ਜਾਂਗੇ ਜਿਵੇਂ ਡੱਲੇਵਾਲ ਸਾਹਿਬ ਬੈਠਾ, ਪਰ ਪਿੱਛੇ ਨਹੀਂ ਮੁੜਾਂਗੇ। ਮਾਫੀ ਨਹੀਂ ਸੀ ਮੰਗੀ ਉਹਨਾਂ ਨੇ। ਅੱਜ ਵੀ ਸਾਨੂੰ ਇਹੀ ਕਹਿ ਰਹੇ ਆ ਡੱਲੇਵਾਲ ਸਾਹਿਬ ਨੂੰ ਬਾਰ-ਬਾਰ, ਤੁਸੀਂ ਮਰਨ ਵਰਤ ਤੋੜ ਤੋਂ ਅਸੀਂ ਤੁਹਾਡੇ ਨਾਲ ਹੈ। ਕਿਉਂ ਬਈ ਮਰਨ ਵਰਤ ਤੋੜ ਤੋਂ ਤੁਸੀਂ ਨਾਲ ਕਿਉਂ, ਪਹਿਲਾਂ ਕਿਉਂ ਨਹੀਂ? ਜੇ ਤੁਸੀਂ ਸਾਡੇ ਹਰ ਦਰਦੀ ਹੋ, ਪੰਜਾਬ ਦੇ ਹੱਕਦਾਰ, ਪੰਜਾਬ ਦੇ ਹੱਕ 'ਚ ਖੜਦੇ ਹੋ, ਤਾਂ ਸਾਡੇ ਨਾਲ ਆ ਕੇ ਉੱਥੇ ਗੱਲ ਕਰਨ, ਸਾਡੀਆਂ ਮੰਗਾਂ ਮੰਨਣ, ਜਿਹੜੀ ਗਲਤ ਹੈ ਸਾਨੂੰ ਦੱਸਣ। ਅਸੀਂ ਤਿਆਰ ਹਾਂ ਉਸ ਤੇ ਬਹਿਸ ਕਰਨ ਵਾਸਤੇ, ਦੱਸਣ ਵਾਸਤੇ ਵੀ ਹਾਂ ਵੀ ਇਹ ਮੰਗ ਕਿਵੇਂ ਗਲਤ, ਸਾਨੂੰ ਦੱਸਣ ਆ ਕੇ। ਪਰ ਅਸੀਂ ਮੰਗ ਮੰਗਾਂ ਮੰਗਣਾ ਕੇ ਹੀ ਵਾਪਸ ਆਵਾਂਗੇ।
ਪਰ ਬਾਰ-ਬਾਰ ਇਹ ਵੀ ਕਿਹਾ ਜਾ ਰਿਹਾ ਕਿ ਜਿੰਨਾ ਪੈਸਾ ਕਿਸਾਨਾਂ ਨੂੰ ਸਹਾਇਤਾ ਮੋਦੀ ਸਰਕਾਰ ਨੇ ਦਿੱਤੀ ਹੈ, ਕਿ ਇੰਨੀ ਤਾਂ ਕਿਸੇ ਨੇ ਦਿੱਤੀ ਹੋਣੀ ਅੱਜ ਤੱਕ। ਕੋਈ ਪ੍ਰਧਾਨ ਮੰਤਰੀ ਲਾ ਲਓ ਕਿ ਇੰਨੇ ਸਾਲ ਹੋ ਗਏ, ਪਚੱਤਰ ਸਾਲ ਹੋ ਗਏ ਸਰਕਾਰਾਂ ਬਣਦਿਆਂ ਨੂੰ।
ਕੀ ਦਿੱਤਾ?
ਹੂੰ ਹੂੰ
ਇੱਕ ਚੀਜ਼ ਦੱਸਣ ਸਾਨੂੰ। ਕਹਿੰਦੇ ਤੁਹਾਨੂੰ ਛੇ ਹਜ਼ਾਰ ਰੁਪਏ ਦੇਤਾ ਸਾਲ ਦਾ, ਅਸੀਂ ਕੋਈ ਭਿਖਾਰੀ ਆ ਯਾਰ?
ਹੂੰ
ਅਸੀਂ ਭੀਖ ਮੰਗਦੇ ਮੋਦੀ ਤੋਂ?
ਹੂੰ
ਅਸੀਂ ਉਹਦੇ ਦਲਾਲ ਹੈ? ਅਸੀਂ ਆਪਣਾ ਹੱਕ ਮੰਗਦੇ, ਸਾਡਾ ਜੋ ਰੇਟ ਬਣਦਾ ਏ ਉਹ ਦੇਣ। ਅੱਜ ਕਣਕ ਦਾ ਰੇਟ ਦੇਖ ਲਓ, ਤਿੰਨ ਹਜ਼ਾਰ ਪੈਂਤੀ ਸੌ ਹੈ। ਜਿਸ ਦਿਨ ਕਿਸਾਨਾਂ ਤੋਂ ਖਰੀਦੀ ਉਦੋਂ ਕਿੰਨੀ ਵਿਕੀ? ਅੱਜ ਕੱਲ੍ਹ ਨੂੰ ਚੌਲ ਆ ਜਾਣੇ ਆ, ਸੱਤ ਸੱਤ ਕਿਲੋ ਕੱਟ ਸਾਡੇ ਵੀਰਾਂ ਨੇ ਕਾਰਡ ਲਵਾ ਕੇ ਭਰੀ। ਵਪਾਰੀ ਦਊਗਾ ਲੋਕਾਂ ਨੂੰ ਕਾਰਡ ਲਵਾ ਕੇ? ਜਦ ਉਸ ਦਾ ਕਿੰਨਾ ਰੇਟ ਹੋਊਗਾ? ਅਸੀਂ ਭੀਖ ਨਹੀਂ ਮੰਗਦੇ ਸੈਂਟਰ ਤੋਂ, ਨਾ ਸਾਡੇ ਬਜ਼ੁਰਗਾਂ ਨੇ ਮੰਗੀ, ਨਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਮੰਗਣਗੀਆਂ। ਅਸੀਂ ਆਪਣਾ ਹੱਕ ਮੰਗਦੇ ਆਂ, ਜਿਹੜਾ ਸਾਡਾ ਹੱਕ ਬਣਦਾ ਉਹ ਸਾਨੂੰ ਮਿਲਣਾ ਚਾਹੀਦਾ।
ਦੂਜੇ ਪਾਸੇ ਪੰਜਾਬ ਸਰਕਾਰ ਵੀ ਇਹ ਗੱਲ ਆਖ ਰਹੀ ਹੈ ਕਿ ਬਾਰ-ਬਾਰ ਕਿਸਾਨ ਇਹ ਜਿਹੀ ਕਾਲ ਨਾ ਦੇਣ ਜਿਹਦੇ ਨਾਲ ਕਿ ਪੰਜਾਬ ਆਰਥਿਕ ਤੰਗੀ ਚ ਆਵੇ। ਪਿੱਛੇ ਜੀ ਤੁਸੀਂ ਰੋਡ ਜਾਮ ਕੀਤੇ ਸੀ, ਉਸ ਦੇ ਨਾਲ ਸੌ ਕਰੋੜ ਰੁਪਏ ਦਾ ਘਾਟਾ ਪੰਜਾਬ ਨੂੰ ਪਿਆ।
ਜੇ ਇੱਕ ਦਿਨ ਨਾਲ ਸੌ ਕਰੋੜ ਦਾ ਘਾਟਾ ਪੈਂਦਾ ਏ, ਅਸੀਂ ਕਦੇ ਰੋਡ ਨਹੀਂ ਰੋਕਣਗੇ।
ਹੂੰ
ਜਿੱਦਣ ਕੇਜਰੀਵਾਲ ਸਾਹਿਬ ਚੱਕਿਆ, ਉਸ ਦਿਨ ਇਹ ਕਿਉਂ ਦਿੱਲੀ ਨਾਲ ਸੜਕਾਂ 'ਤੇ ਬੈਠੇ? ਉਸ ਦਿਨ ਦਿੱਲੀ ਨੂੰ ਘਾਟਾ ਨਹੀਂ ਪਿਆ?
ਹੂੰ
ਜਿਸ ਦਿਨ ਇਹਨਾਂ ਦਾ ਇੱਕ ਮੀਆਂ ਜੀ ਇੱਥੇ ਚੱਕਿਆ ਸੀ, ਉਸ ਦਿਨ ਇਹ ਕਿਉਂ ਚੀਕਾਂ ਮਾਰਦੇ ਸੀ? ਕਿਉਂ ਇਹਨਾਂ ਦਾ ਇੱਕ ਐਮਐਲਏ ਬੋਲਦਾ, ਉਹਦੇ ਹੱਕ 'ਚ ਕਿਉਂ ਨਹੀਂ ਖੜਦੇ ਇਹ? ਇਹ ਲੋਕਾਂ ਨੂੰ ਭਰਮ ਫੈਲਾਉਣ ਵਾਸਤੇ, ਜਿਵੇਂ ਉਹ ਸਾਡਾ ਇੱਕ ਭਰਾ ਕਹਿੰਦਾ ਸੀ ਮੈਂ ਕੋਠੇ ਤੇ ਕਣਕ ਜਗਾ ਲਾਂਗਾ, ਉਗਾ ਲਾਂਗਾ, ਉਹ ਇਹਨਾਂ ਦੇ ਹੱਥ ਠੋਕੇ ਆਉਨੇ ਆ। ਇਹ ਸਾਡੇ ਦੇ ਵਿੱਚ ਇਹ ਮੁੱਖ ਮੰਤਰੀ ਵੀ ਦਿੱਲੀ ਦੀ ਬੋਲੀ ਬੋਲਦਾ, ਸਾਡਾ ਨਹੀਂ ਹੈ। ਮੈਂ ਠੋਕ ਕੇ ਫੇਰ ਬਾਰ-ਬਾਰ ਕਹਿਣਾ ਕਿ ਮੁੱਖ ਮੰਤਰੀ ਪੰਜਾਬ ਦਾ ਨਹੀਂ, ਮੁੱਖ ਮੰਤਰੀ ਦਿੱਲੀ ਆਰਐਸਐਸ ਦਾ, ਉਹ ਗੁਲਾਮ ਬੰਦਾ ਏ। ਸਿਰਫ ਪੱਗ ਸਿਰ ਪਰ ਦਿਖਦੀ ਹੈ, ਚਾਹੇ ਉਹ ਬੇਅੰਤਾ ਬੁੱਚੜ ਹੋਵੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਵੇ, ਚਾਹੇ ਅੱਜ ਆ ਭਗਵੰਤ ਆ ਗਿਆ। ਪਰ ਜਿਸ ਦਿਨ ਸਾਨੂੰ ਸਾਡਾ ਲੀਡਰ ਮਿਲ ਗਿਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵਰਗਾ, ਉਸ ਦਿਨ ਪੰਜਾਬ ਵੱਲ ਕੋਈ ਅੱਖ ਚੱਕ ਕੇ ਨਹੀਂ ਦੇਖੂ।
ਪਰ ਦੂਜੇ ਪਾਸੇ ਕਈ ਲੋਕਾਂ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਤੁਹਾਡੇ ਤਾਂ ਆਪਸੀ ਜਿਹੜੇ ਕਿਸਾਨ ਲੀਡਰ ਉਹਨਾਂ ਦੀ ਆਪਸੀ ਨਹੀਂ ਬਣਦੀ ਹੈ, ਕਿ ਕਿਵੇਂ ਤੁਸੀਂ ਕਾਨੂੰਨ ਵਾਪਸ ਕਰਾਓਗੇ, ਕਿਵੇਂ ਤੁਸੀਂ ਫਿਰ ਜਿੱਤੋਗੇ, ਕਿ ਪਹਿਲਾਂ ਆਪਸ ਤਾਂ ਇਕੱਠੇ ਹੋ ਜਾਣ, ਲੋਕਾਂ ਨੂੰ ਹੋਕਾ ਦੇਈ ਜਾਂਦੇ, ਲੋਕਾਂ ਵਾਸਤੇ ਰੋਡ ਜਾਮ ਕਰੀ ਜਾਂਦੇ।
ਦੇਖੋ, ਜਿਹੜੇ ਪੰਜਾਬ ਦੇ ਦਰਦੀ ਲੀਡਰ ਹੈ ਉਹ ਉਸ ਟਾਈਮ ਵੀ ਰੌਲਾ ਪਾਉਂਦੇ ਸੀ, ਅੱਜ ਵੀ ਰੌਲਾ ਪਾਉਂਦੇ ਆ।
ਹੂੰ ਹੂੰ
ਜਿਹੜੇ ਦੂਜੇ ਸੀ ਬੈਠੇ ਸੀ ਘਰਾਂ 'ਚ, ਅੱਜ ਉਹਨਾਂ ਨੂੰ ਸਮਝ ਲੱਗੀ, ਉਹ ਨਾਲ ਆ ਗਏ। ਅੱਜ ਮੈਂ ਉਹਨਾਂ ਦਾ ਕੋਈ ਟਿੱਪਣੀ ਨਹੀਂ ਕਰੂੰਗਾ, ਮੈਂ ਉਹਨਾਂ ਦਾ ਧੰਨਵਾਦ ਕਰੂੰਗਾ। ਦੇਰ ਆਏ ਦਰੁਸਤ ਆਏ, ਚਲੋ ਦੇਰ ਹੈ ਸਹੀ, ਉਹਨਾਂ ਨੇ ਸਾਲ ਲਾਤਾ ਸਾਡੇ, ਕੋਈ ਗੱਲ ਨਹੀਂ, ਪਰ ਉਹ ਅੱਜ ਸਾਡੇ ਨਾਲ ਆਏ ਆ। ਜੇ ਜੇ ਸਹੀ ਚੱਲਣਗੇ। ਮੈਂ ਲੋਕਾਂ ਨੂੰ ਬੇਨਤੀ ਕਰਦਾ, ਲੀਡਰ ਕਦੇ ਗਲਤ ਨਹੀਂ ਹੁੰਦਾ, ਕਦੇ ਲੀਡਰ ਵਿਕਦਾ ਨਹੀਂ, ਕਦੇ ਲੀਡਰ ਗਦਾਰੀ ਨਹੀਂ ਕਰਦਾ, ਜਦੋਂ ਤੱਕ ਅਸੀਂ ਸਾਵਧਾਨ ਹੈ। ਜਦੋਂ ਅਸੀਂ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ, ਅਸੀਂ ਉਹਨਾਂ ਨੂੰ ਸਮਝ ਨਹੀਂ ਸਕਦੇ, ਤਾਂ ਲੀਡਰ ਵਿਕਦਾ ਜਾ ਕੇ। ਨਹੀਂ ਪਿਛਲਾ ਇਤਿਹਾਸ ਫਰੋਲ ਕੇ ਦੇਖ ਲਓ, ਕਦੇ ਲੀਡਰ ਨਹੀਂ ਵਿਕਿਆ। ਲੋਕਾਂ ਦੀਆਂ ਗਲਤੀਆਂ ਕਰਕੇ, ਮੇਰੇ ਵਰਗੇ ਜਿਹੜੇ ਘੜਾਮ ਚੌਧਰੀ ਹੁੰਦੇ, ਉਹਨਾਂ ਦੀਆਂ ਗਲਤੀਆਂ ਕਰਕੇ ਲੀਡਰ ਭੱਜਦਾ, ਵਿਕਦਾ ਤਾਂ ਏ। ਜੇ ਉਸੇ ਟਾਈਮ ਸਾਡੇ ਲੋਕ ਉਹਨੂੰ ਉੱਥੇ ਫੜ ਲੈਂਦੇ ਗੁਲਾਮੇ ਦੇ, ਜਿਵੇਂ ਅਸੀਂ ਫੜਦੇ ਰਹੇ। ਅਸੀਂ ਅੱਜ ਤਾਂ ਵੱਖ ਹੈ, ਅਸੀਂ ਫੜਦੇ ਰਹੇ ਵੀ ਇੱਥੇ ਤੂੰ ਗਲਤ ਆ, ਉਹ ਜਵਾਬ ਦੇ ਮੈਨੂੰ ਇਸ ਗੱਲ ਦਾ। ਸਾਨੂੰ ਕਹੇਗਾ ਜੀ ਛੋਟਾ ਪਰਿਵਾਰ ਸੁਖੀ ਪਰਿਵਾਰ। ਮੈਂ ਠੀਕ ਹੈ ਜੀ, ਤੁਸੀਂ ਛੋਟਾ ਪਰਿਵਾਰ ਰੱਖੋ, ਸੁਖੀ ਰਹੋ, ਪਰ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ।
ਜਦੋਂ ਤੱਕ ਲੋਕ ਜਾਗਰੂਕ ਹੋਣਗੇ, ਲੀਡਰ ਦੀ ਔਕਾਤ ਨਹੀਂ ਵਿਕਣ ਦੀ।
ਠੀਕ।